ਪਹਿਲਾਂ ਹਿੰਦੂ ਫੈਮਿਲੀ ਚੋਂ ਸੀ, ਫਿਰ ਸਰਦਾਰ, ਕਿਵੇਂ ਆ ਕਿਵੇਂ ਟਰਾਂਸਫਰਮੇਸ਼ਨ?
ਬਸ ਇਹ ਨਾ ਪੁੱਛੋ ਜੀ, ਗੱਲ ਹੈ ਵੀ ਮੈਨੂੰ ਤੀਹ ਸਾਲ ਹੋ ਗਏ ਘਰ ਛੱਡੇ ਨੂੰ।
ਜੀ। ਹਾਂ।
ਮੈਂ ਇੱਕ ਵਾਰੀ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ।
ਬਾਬਾ ਜੀ, ਕਦੋਂ ਦੇ ਬਣਾ ਰਹੇ ਆ ਪੱਖੀਆਂ, ਕਦੋਂ ਦੇ ਬਣਾ ਰਹੇ ਹੋ?
ਇਹ ਪਹਿਲਾਂ ਮੈਂ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਗੱਡੀਆਂ ਦੇ ਵਿੱਚ, ਜਿੱਥੇ ਵਿਕ ਜਾਂਦੀ ਸੀ ਉੱਥੇ ਹੀ ਸੌਂ ਜਾਂਦਾ ਸੀ, ਘਰ-ਬਾਰ ਤਾਂ ਕੋਈ ਹੈ ਨਹੀਂ ਸੀ।
ਹੂੰ ਹੂੰ
ਕਰੋਨਾ ਕਈਆਂ ਨੂੰ ਤਾਂ ਪੁੱਠਾ ਪੈ ਗਿਆ, ਮੈਨੂੰ ਸਿੱਧਾ ਪੈ ਗਿਆ। ਮੇਰੀ ਐਸੀ ਮੀਡੀਆ 'ਚ ਕਮਾਈ, ਮੇਰਾ ਓਲਡ ਵਰਲਡ 'ਚ ਬਾਹਰ ਮਾਲ ਜਾਂਦਾ, canada ਅਮਰੀਕਾ ਤੱਕ ਮਾਲ ਜਾਂਦਾ ਹੈ ਮੇਰਾ, ਸਿਆਲਾਂ 'ਚ ਵੀ ਮਾਲ ਜਾਂਦਾ ਹੈ। ਮੈਂ ਤਾਂ ਇੱਕ ਕੱਪ ਚਾਹ ਪਿੱਛੇ ਨਾ ਰੋਡਾਂ 'ਤੇ ਫਿਰਦਾ ਹੁੰਦਾ ਸੀ ਵੀ ਕਿਤੇ ਚਾਹ ਮਿਲੂਗੀ।
ਪਰ ਇਹ ਕੰਮ
ਅੱਜ ਵਾਹਿਗੁਰੂ ਦੀ ਮੇਰੇ 'ਤੇ ਬਹੁਤ ਕਿਰਪਾ, ਮੈਨੂੰ ਚੱਕਿਆ ਤਾਂ ਮੀਡੀਆ ਨੇ ਚੱਕਿਆ। ਮੇਰੇ ਜਾਂ ਤਾਂ ਰਿਸ਼ਤੇਦਾਰ ਹੈ ਮੀਡੀਆ, ਜਾਂ ਰਿਸ਼ਤੇਦਾਰ ਆ ਮੇਰੇ ਬਾਹਰਲੇ ਚੰਗੇ ਸਿਆਣੇ ਬੰਦੇ ਆ ਨਾ, ਉਹ ਕਹਿਣਗੇ ਬਾਪੂ ਇਹਦੇ ਨਾਲ ਸਰੀਰ ਤੰਦਰੁਸਤ ਰਹਿੰਦਾ। ਬੇਟਾ ਮੈਂ ਤਾਂ ਆਉਣਾ ਵੀ ਲੋਕਾਂ ਨੂੰ ਪਤਾ ਰਹਿੰਦਾ ਵੀ ਬਾਬਾ ਜਿੰਦਾ ਹੀ ਆ ਜੀ। ਮੇਰੀ ਪਝੱਤਰ ਸਾਲ ਤੋਂ ਉੱਪਰ ਹੋ ਗਈ ਆ ਉਮਰ, ਮਹਾਰਾਜ ਨੇ ਬਹੁਤ ਕੁਝ ਦਿੱਤਾ।
ਆ ਪੱਖੀਆਂ ਦੇਖ ਰਹੇ ਹੋ ਤੁਸੀਂ, ਸੱਭਿਆਚਾਰ ਦੇ ਨਾਲ ਜੁੜੀਆਂ ਇਹ ਪੱਖੀਆਂ, ਗੀਤ, ਪੰਜਾਬ ਦਾ ਸੋਹਣਾ ਵਿਰਸਾ ਜਿਸ ਨੂੰ ਆ ਸਾਰੇ ਹੁਣ ਭੁੱਲਦੇ ਜਾ ਰਹੇ ਆ। ਬਾਬਾ ਜੀ ਨੇ ਬੜੀ ਦੇਰ ਦਾ ਸੰਭਾਲਿਆ ਹੋਇਆ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਪੱਖੀਆਂ ਬਣਾਉਂਦੇ ਨੇ ਤੇ ਲੁਧਿਆਣੇ ਦੇ ਵਿੱਚ ਮੌਜੂਦ ਹੁੰਦੇ ਨੇ। ਕਦੀ ਨਾ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੇ ਵੱਲੋਂ ਪੱਖੀਆਂ ਜਿਹੜੀਆਂ ਨੇ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਲੋਕ ਇੱਥੇ ਖਰੀਦਣ ਪਹੁੰਚਦੇ ਨੇ ਤੇ ਖੁਸ਼ ਬੜੇ ਹੁੰਦੇ ਨੇ, ਕਿਉਂਕਿ ਬਾਜ਼ਾਰਾਂ ਦੇ ਵਿੱਚੋਂ ਇਹ ਜਿਹੜਾ ਸਾਡਾ ਸੱਭਿਆਚਾਰ ਹੈ ਨਾ, ਸੋਹਣਾ ਵਿਰਸਾ, ਉਹ ਅਲੋਪ ਹੋ ਚੁੱਕਿਆ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਹਜੇ ਤੱਕ ਉਸ ਦੀ ਜਗ੍ਹਾ ਇਸੇ ਤਰੀਕੇ ਦੇ ਨਾਲ ਬਣੀ ਹੋਈ ਹੈ। ਤਾਂ ਜੇ ਤੁਸੀਂ ਪੱਖੀਆਂ ਦੀ ਗੱਲਬਾਤ ਕੀਤੀ ਜਾਵੇ ਤਾਂ ਬਾਬਾ ਜੀ ਕੋਲ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਪੱਖੀਆਂ ਜਿਹੜੀਆਂ ਸਜਾਵਟ ਕਰਕੇ ਇਹਨਾਂ ਨੇ ਰੱਖੀ ਹੁੰਦੀ ਆ। ਤੁਸੀਂ ਦੇਖੋ, ਇਹ ਤੇ ਕਢਾਈਆਂ ਹੋਈਆਂ ਨੇ, ਅੱਜ ਦਿਨ ਸ਼ਗਨਾਂ ਦਾ ਚੜਿਆ। ਤਾਂ ਇਹ ਪੱਖੀਆਂ ਜਿਹੜੀਆਂ ਵੈਲਵਟ ਦੇ ਨਾਲ ਜਾਂ ਹੋਰ ਕਰੋਸ਼ੀਆ ਦੇ ਨਾਲ ਬਥੇਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਨਜ਼ਰ ਆਉਂਦੀਆਂ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਂਦੀਆਂ ਨੇ। ਤਾਂ ਇਹ ਤੁਸੀਂ ਦੇਖੋ ਬਾਬਾ ਜੀ, ਇਹ ਇਹ ਕਵਰ, ਟੇਬਲ ਕਵਰ
ਥਾਲੀ ਦੇ ਉੱਪਰ, ਇਹ ਥਾਲੀ ਦੇ ਉੱਪਰ।
ਥਾਲੀ ਦੇ ਉੱਪਰ। ਕੀ ਨਾਮ ਕੀ ਹੈ ਤੁਹਾਡਾ? ਪਹਿਲਾਂ ਉਹਨਾਂ ਨਾਮ ਦੱਸ
ਮੇਰਾ ਨਾਮ ਪਹਿਲਾਂ ਓਮ ਪ੍ਰਕਾਸ਼ ਜੀ, ਫਿਰ ਮੈਂ ਸਰਦਾਰ ਬਣਿਆ ਬਾਅਦ 'ਚ।
ਜੀ।
ਤੀਹ ਸਾਲ ਹੋ ਗਏ ਮੈਨੂੰ ਘਰ ਛੱਡੇ।
ਪਹਿਲਾਂ ਹਿੰਦੂ ਫੈਮਿਲੀ ਚੋਂ ਸੀ, ਫਿਰ ਸਰਦਾਰ, ਕਿਵੇਂ ਆ ਕਿਵੇਂ ਟਰਾਂਸਫਰਮੇਸ਼ਨ?
ਬਸ ਇਹ ਨਾ ਪੁੱਛੋ ਜੀ, ਗੱਲ ਹੈ ਵੀ ਮੈਨੂੰ ਤੀਹ ਸਾਲ ਹੋ ਗਏ ਘਰ ਛੱਡੇ ਨੂੰ।
ਜੀ। ਹਾਂ।
ਮੈਂ ਇੱਕ ਵਾਰੀ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲ ਵਾਲੀ ਨਹਿਰ 'ਚ ਛਾਲ ਵੀ ਮਾਰਤੀ ਸੀ। ਮੇਰੇ ਦੋ ਮੁੰਡੇ ਆ, ਇੱਕ ਕੁੜੀ ਆ। ਮੈਂ ਤਾਂ ਸਭ ਕੁਝ ਤਿਆਗਤਾ, ਮੈਂ ਤਾਂ ਬਾਬਾ ਨਾਨਕ ਦੇ ਲੜ ਲੱਗ ਗਿਆ।
ਬਾਬਾ ਜੀ, ਕਦੋਂ ਦੇ ਬਣਾ ਰਹੇ ਆ ਪੱਖੀਆਂ, ਕਦੋਂ ਦੇ ਬਣਾ ਰਹੇ ਹੋ?
ਇਹ ਪਹਿਲਾਂ ਮੈਂ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਗੱਡੀਆਂ ਦੇ ਵਿੱਚ, ਜਿੱਥੇ ਵਿਕ ਜਾਂਦੀ ਸੀ ਉੱਥੇ ਹੀ ਸੌਂ ਜਾਂਦਾ ਸੀ, ਘਰ-ਬਾਰ ਤਾਂ ਕੋਈ ਹੈ ਨਹੀਂ ਸੀ।
ਹੂੰ ਹੂੰ
ਉਦੋਂ ਬਾਅਦ ਚੱਲਦਾ ਚੱਲਦਾ ਮੇਰੀ ਸਾਈਕਲ ਲੈ ਲਿਆ। ਪਹਿਲਾਂ ਮੈਂ ਮੋਢੇ 'ਤੇ ਮਾਲ ਵੇਚਦਾ ਹੁੰਦਾ ਸੀ, ਫਿਰ ਸਾਈਕਲ ਲੈ ਲਿਆ।
ਹਾਂ।
ਸਾਈਕਲ ਤੋਂ canada ਤੋਂ ਬੰਦੇ ਮੈਨੂੰ ਸਕੂਟੀ ਲੈ ਕੇ ਦੇ ਕੇ ਗਏ।
ਅੱਛਾ।
ਜਦੋਂ ਲੋਕੀ ਤੁਹਾਡੇ ਕੋਲ ਪਹੁੰਚਦੇ ਨੇ, ਖਰੀਦਦੇ ਨੇ, ਕੀ ਕਹਿੰਦੇ ਨੇ ਉਹ? ਕਿਉਂਕਿ ਇਹ ਪੱਖੀਆਂ ਸਾਨੂੰ ਬਾਜ਼ਾਰਾਂ 'ਚ ਕਦੀ ਨਹੀਂ ਦੇਖਣ ਨੂੰ ਮਿਲੀਆਂ।
ਉਹ ਕਹਿੰਦੇ ਬਾਪੂ ਇਹ ਪੰਜਾਬੀ ਸੱਭਿਆਚਾਰ। ਮੈਨੂੰ ਇੱਕ ਮੀਡੀਆ ਵਾਲਾ ਸੀ ਬਾਊ, ਉਹ ਆਇਆ, ਕਰੋਨਾ ਕਈਆਂ ਨੂੰ ਤਾਂ ਪੁੱਠਾ ਪੈ ਗਿਆ, ਮੈਨੂੰ ਸਿੱਧਾ ਪੈ ਗਿਆ।
ਹਾਂ। ਹੂੰ
ਮੇਰੀ ਐਸੀ ਮੀਡੀਆ 'ਚ ਕਮਾਈ, ਮੇਰਾ ਵਰਲਡ ਵਰਲਡ 'ਚ ਬਾਹਰ ਮਾਲ ਜਾਂਦਾ, canada ਅਮਰੀਕਾ ਤੱਕ ਮਾਲ ਜਾਂਦਾ ਹੈ ਮੇਰਾ, ਸਿਆਲਾਂ 'ਚ ਵੀ ਮਾਲ ਜਾਂਦਾ ਹੈ।
ਹੂੰ ਹੂੰ
ਇਹ ਮੈਨੂੰ ਕਹਿਣਗੇ ਬਾਪੂ ਇੰਨਾ ਮਾਲ ਭੇਜ ਦੇ, ਸੈਂਪਲ ਪਾ, ਇੰਨਾ ਮਾਲ ਭੇਜ ਦੇ।
ਹੂੰ
ਉਹ ਮੇਰੇ ਖਾਤੇ 'ਚ ਪੈਸੇ ਪਾਉਂਦੇ ਆ ਤੇ ਮੈਂ ਬੇਟਾ ਮਾਲ ਕੋਰੀਆ ਕਰਾ ਦਿੰਦਾ।
ਰੇਟ ਤਾਂ ਨਹੀਂ ਘਟਾਉਂਦੇ? ਕਿਉਂਕਿ ਕਈ ਵਾਰੀ ਇਦਾਂ ਹੁੰਦਾ ਵੀ ਜੇ ਹਾਂ
ਨਹੀਂ, ਉਹ ਮੈਨੂੰ ਫਾਲਤੂ ਦੇਣਗੇ। ਜੇ ਮੇਰਾ ਲੱਖ ਰੁਪਏ ਦਾ ਮਾਲ ਹੈ ਨਾ, ਤੇ ਉਹ ਮੈਨੂੰ ਇੱਕ ਲੱਖ ਦਸ ਹਜ਼ਾਰ ਰੁਪਇਆ ਪਾਉਣਗੇ।
ਹਾਂ ਅੱਛਾ ਜੀ। ਖੁਸ਼ ਹੋ ਆਪਣੀ ਜ਼ਿੰਦਗੀ ਤੋਂ? ਕਿਉਂਕਿ ਤੁਸੀਂ ਦੱਸਿਆ ਪਹਿਲਾਂ ਤੁਸੀਂ ਜ਼ਹਿਰ ਖਾਧੀ, ਗਿੱਲਾਂ ਦੀ ਨਹਿਰ 'ਚ ਛਲਾਂਗ ਮਾਰੀ, ਪਰ ਇਹ ਕੰਮ।
ਮੈਂ ਬੇਟਾ ਮੈਂ ਤਾਂ ਇੱਕ ਕੱਪ ਚਾਹ ਪਿੱਛੇ ਨਾ ਰੋਡਾਂ ਤੇ ਫਿਰਦਾ ਹੁੰਦਾ ਸੀ ਵੀ ਕਿਤੇ ਚਾਹ ਮਿਲੂਗੀ। ਅੱਜ ਵਾਹਿਗੁਰੂ ਦੀ ਮੇਰੇ ਤੇ ਬਹੁਤ ਕਿਰਪਾ, ਮੈਨੂੰ ਚੱਕਿਆ ਤਾਂ ਮੀਡੀਆ ਨੇ ਚੱਕਿਆ। ਮੇਰੇ ਜਾਂ ਤਾਂ ਰਿਸ਼ਤੇਦਾਰ ਹੈ ਮੀਡੀਆ, ਜਾਂ ਰਿਸ਼ਤੇਦਾਰ ਆ ਮੇਰੇ ਬਾਹਰਲੇ, ਜਾਂ ਰਿਸ਼ਤੇਦਾਰ ਆ ਮੇਰੇ ਮੇਰੇ ਭਰਾ, ਬਹੁਤ ਲੈਂਡਲੋਰਡ ਆਦਮੀ ਹੈ ਇੱਥੇ ਲੁਧਿਆਣੇ 'ਚ।
ਹਾਂ ਜੀ, ਪਰਿਵਾਰ। ਹੂੰ
ਪਰ ਮੈਂ ਕਿਸੇ ਨਾਲ ਕੋਈ ਮਤਲਬ ਨਹੀਂ ਮੇਰਾ, ਮੇਰਾ ਮਤਲਬ ਆ ਵਾਹਿਗੁਰੂ ਬਾਬਾ ਨਾਨਕ ਨਾਲ ਬਸ।
ਬਾਬਾ ਜੀ, ਪੱਖੀਆਂ ਜਦੋਂ ਬਣਾਉਂਦੇ ਸੀਗੇ, ਕਈ ਵਾਰੀ ਇਦਾਂ ਹੁੰਦਾ ਇਹ ਨਾ ਪੱਖੀਆਂ ਵਾਲਾ ਕੰਮ ਘਰ ਦੀਆਂ ਔਰਤਾਂ ਦੇ ਨਾਲ ਵੀ ਜੁੜਿਆ ਹੁੰਦਾ, ਕਢਾਈ ਕਰਨੀ ਜਾਂ ਡਿਜ਼ਾਈਨ ਦੇਖਣਾ, ਉਹ ਤੁਸੀਂ ਸਭ ਆਪੇ ਦੇਖਦੇ ਹੋ?
ਇਹ ਬੇਟਾ ਗੱਲ ਇਹ ਆ ਵੀ ਪਹਿਲਾਂ ਤਾਂ ਮੈਂ ਬੁਢਲਾਡੇ ਤੋਂ ਬਣਵਾਉਂਦਾ ਸੀ ਪੱਖੀ, ਹੁਣ ਮੈਂ ਲੁਧਿਆਣੇ 'ਚ ਤਿਆਰ ਕਰਵਾ ਰਿਹਾ ਪੱਖੀ।
ਹੂੰ
ਮੇਰੇ ਕੋਲ ਪੱਚੀ ਤੀਹ ਕੁੜੀਆਂ ਲੱਗੀਆਂ ਹੋਈਆਂ ਜਿਹੜੀਆਂ ਮਾਲ ਬਣਾਉਂਦੀਆਂ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਦੋਂ ਇਹ ਲੋਕ ਖਰੀਦਣ ਆਉਂਦੇ ਨੇ, ਬਾਜ਼ਾਰਾਂ 'ਚ ਮਿਲਦੀ ਨਹੀਂ ਚੀਜ਼, ਤੁਹਾਡੇ ਕੋਲੋਂ ਇਹ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਕੁੜੀਆਂ ਦੇ ਦਾਜ 'ਚ ਪਹਿਲਾਂ ਇਹ ਸਮਾਨ ਜਾਂਦਾ ਸੀ ਨਾਲ, ਹੁਣ ਅੱਜ ਕੱਲ੍ਹ ਇਹਦੀ ਜਗ੍ਹਾ ਏਸੀ, ਫਰਿੱਜ, ਇਹ ਸਾਰੀਆਂ ਚੀਜ਼ਾਂ।
ਬੇਟਾ ਜਿਹੜੇ ਚੰਗੇ ਸਿਆਣੇ ਬੰਦੇ ਆ ਨਾ, ਉਹ ਕਹਿਣਗੇ ਬਾਪੂ ਇਹਦੇ ਨਾਲ ਸਰੀਰ ਤੰਦਰੁਸਤ ਰਹਿੰਦਾ।
ਹਾਂ
ਇਹ ਜਿਹੜੀ ਚੀਜ਼ ਹੈ ਨਾ, ਜਦੋਂ ਇਹ ਪੱਖੀ ਘੁਮਾਉਣੇ ਆ ਨਾ, ਇਹ ਸਾਰਾ ਸਰੀਰ ਹਿਲਦਾ।
ਹਾਂ ਬਿਲਕੁਲ।
ਇਹਦੇ ਵਿੱਚ ਕੀ ਹੈ ਬੇਟਾ, ਗੱਲ ਇਹ ਆ ਵੀ ਏਸੀਆਂ ਏਸੀ ਆ ਨਾ ਜਿਹੜੇ, ਇਹ ਬਿਮਾਰੀ ਦਾ ਘਰ ਆ।
ਹੂੰ
ਮੈਨੂੰ ਏਸੀ ਲਵਾਉਂਦੇ ਸੀ, ਮੈਂ ਕਿਹਾ ਨਹੀਂ ਲਾਉਣਾ, ਉਦਾਂ ਹੀ ਪਿਆ।
ਘਰ ਕੌਣ ਕੌਣ ਹੈ ਤੁਹਾਡੇ ਵੈਸੇ?
ਕੋਈ ਨਹੀਂ ਹੈਗਾ ਮੇਰੇ, ਇਕੱਲੇ ਰਹਿਣਾ, ਜਾਂ ਕੁੜੀਆਂ ਰਹਿੰਦੀਆਂ, ਕੁੜੀਆਂ ਮਾਲ ਬਣਾਉਂਦੀਆਂ, ਅੰਦਰ ਭਰਿਆ ਪਿਆ ਮਾਲ ਨਾਲ।
ਇਕੱਲੇ ਰਹਿੰਦੇ ਹੋ? ਅੱਛਾ ਜੀ।
ਕੋਈ ਗੱਲ ਨਹੀਂ। ਗੱਲ ਪਤਾ ਕੀ ਆ ਬੇਟਾ, ਮੈਂ ਤਾਂ ਆਉਣਾ ਵੀ ਲੋਕਾਂ ਨੂੰ ਪਤਾ ਰਹਿੰਦਾ ਵੀ ਬਾਬਾ ਜਿੰਦਾ ਹੀ ਆ ਜੀ। ਮੇਰੀ ਪਝੱਤਰ ਸਾਲ ਤੋਂ ਉੱਪਰ ਹੋ ਗਈ ਆ ਉਮਰ, ਮਹਾਰਾਜ ਨੇ ਬਹੁਤ ਕੁਝ ਦਿੱਤਾ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਜੇ ਇਹ ਤਮੰਨਾ ਤਾਂ ਭਰਨੀ ਨਹੀਂ ਹੈਗੀ। ਰੋਟੀਆਂ ਦੋ ਖਾਣੀਆਂ, ਕਿਤੇ ਕੋਈ ਕੁੜੀ ਬਣਾ ਜਾਂਦੀ ਹੈ, ਕਿਤੇ ਕੋਈ ਕੁੜੀ ਬਣਾ ਜਾਂਦੀ ਹੈ।
ਰੋਜ਼ ਆਉਂਦੇ ਹੋ ਲੁਧਿਆਣੇ ਤੇ ਕਿ ਮਤਲਬ ਹੋਰ ਕਿਹੜੀ ਜਗ੍ਹਾ ਤੇ ਜਾਂਦੇ ਹੋ?
ਮੈਂ ਸੁਹਾਨੀ ਬਿਲਡਿੰਗ ਰਹਿਣਾ ਬੇਟਾ, ਇਹ ਮੇਰਾ ਐਡਰੈਸ ਹੈ, ਮੈਂ ਕਾਰਡ ਛਪਾਏ ਹੋਏ ਆ।
ਅੱਛਾ ਜੀ। ਹੂੰ ਨਾਮ ਤੁਸੀਂ ਹਜੇ ਓਮ ਪ੍ਰਕਾਸ਼ ਹੀ ਰੱਖਿਆ, ਪੁਰਾਣਾ ਨਾਮ ਚੱਲਦਾ।
ਮੇਰੇ ਕੋਲ ਕੋਈ ਵੀ ਬੇਟਾ ਦੇਖੋ ਗੱਲ ਹੈ ਵੀ ਪਹਿਲਾਂ ਮੈਂ ਹਿੰਦੂ ਸੀ,
ਹਾਂ
ਨਾਂ ਤਾਂ ਨਹੀਂ ਬਦਲ ਸਕਦਾ, ਸੱਚਾਈ ਦੱਸਣੀ ਆ।
ਬਿਲਕੁਲ
ਮੈਂ ਤਾਂ ਭੁੱਖਾ ਮਰਦਾ ਸੀ, ਅੱਜ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਮੀਡੀਆ ਨੇ ਚੱਕਿਆ। ਜਾਂ ਤਾਂ ਮੈਂ ਮੀਡੀਆ ਦਾ ਗੁਲਜ਼ਾਰ ਹਾਂ, ਜਾਂ ਫਿਰ ਮੈਂ ਬਾਹਰ ਲਿਆਂਦਾ, ਜਾਂ ਫਿਰ ਜਿਹੜੇ ਮੇਰੇ ਕੋਲ ਮਾਲ ਖਰੀਦਦੇ ਆ ਉਹਨਾਂ ਦਾ।
ਜੀ। ਤਾਂ ਲੋਕੀ ਵੀ ਜਿਹੜੇ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਹਾਂ। ਤਾਂ ਸਿਰਫ ਵਿਰਾਸਤ ਮੈਨੂੰ ਲੱਗਦਾ ਕਿ ਉਹੀ ਗੱਲ ਹੈ, ਬਾਜ਼ਾਰਾਂ ਚੋਂ ਮੁੱਕੀ, ਦਿਲਾਂ ਚੋਂ ਨਹੀਂ ਮੁੱਕੀ। ਤੁਸੀਂ ਪੱਖੀਆਂ ਖਰੀਦੀਆਂ, ਸਪੈਸ਼ਲੀ ਰੁਕੇ ਹੋ, ਕੀ ਕਹਿਣਾ ਚਾਹੁੰਦੇ ਹੋ ਵੀ ਲੋਕ ਜਿਹੜੇ ਨੇ ਆਪਣੇ ਸੱਭਿਆਚਾਰ ਤੋਂ ਚਾਹੇ ਪਿੱਛੇ ਹੋ ਗਏ ਨੇ, ਪਰ ਇਹੋ ਜਿਹੀਆਂ ਚੀਜ਼ਾਂ ਜਦੋਂ ਦਿਖ ਜਾਂਦੀਆਂ ਤਾਂ ਦਿਲ ਖੁਸ਼ ਹੋ ਜਾਂਦਾ। ਤੇ ਸਾਰੇ ਕਈ ਵਾਰੀ ਆਪਾਂ ਦੇਖੀਏ ਰੰਗਲਾ ਪੰਜਾਬ ਵਰਗੀ ਜਗ੍ਹਾ ਜਦੋਂ ਬਣੀ ਹੈ ਤੇ ਲੋਕੀ ਟਿਕਟ ਲਾ ਕੇ ਦੇਖਣ ਜਾਂਦੇ ਆ, ਘਰਾਂ ਦੇ ਵਿੱਚ ਉਹਨੂੰ ਸੰਭਾਲਣਾ ਨਹੀਂ ਚਾਹੁੰਦੇ।
ਬਿਲਕੁਲ, ਤੇ ਇਹ ਜ਼ਰੂਰੀ ਹੋ ਗਈ ਹੈ ਜੀ ਐਕਚੁਅਲੀ ਕਿ ਇਹ ਸੱਭਿਆਚਾਰ ਖਤਮ ਹੁੰਦਾ ਜਾਂਦਾ ਹੈ ਕਿ ਜਦੋਂ ਤੋਂ ਇਹ ਟ੍ਰੈਂਡ ਆਇਆ, ਬੱਚੇ ਬਾਹਰ ਨੂੰ ਜਾ ਰਹੇ ਆ, ਤਾਂ ਆਉਣ ਵਾਲੇ ਟਾਈਮ 'ਚ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਵੀ ਯੰਗਸਟਰ ਇੱਥੇ ਰਹੂਗਾ। ਤੋ ਜੇ ਆਲਰੇਡੀ ਕਿਸੇ ਨੇ ਸੱਭਿਆਚਾਰ ਸੰਭਾਲਿਆ ਵੀ ਹੋਇਆ ਤਾਂ ਮੈਨੂੰ ਨਹੀਂ ਲੱਗਦਾ ਕਿ ਉਹਨੂੰ ਅੱਗੇ ਸੰਭਾਲਣ ਵਾਲਾ ਕੋਈ ਰਹੂਗਾ। ਤੇ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਜੇ ਇੱਦਾਂ ਦੀ ਚੀਜ਼ਾਂ ਕਿਤੇ ਵੀ ਮਿਲਦੀਆਂ ਨੇ ਤਾਂ ਜ਼ਰੂਰ ਲੈਣੀਆਂ ਚਾਹੀਦੀਆਂ, ਕਿ ਆਪਾਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ, ਹੈ ਨਾ, ਆਪਾਂ ਨੂੰ ਖੁਦ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਹ ਕੀ ਚੀਜ਼ ਹੈ ਪੱਖੀ। ਮਤਲਬ ਦਾ ਹੁਣ ਨਵੀਂ ਜਨਰੇਸ਼ਨ ਨੂੰ ਤਾਂ ਇਹ ਪਤਾ ਵੀ ਨਹੀਂ ਹੈ ਕਿ ਪੱਖੀਆਂ ਕੀ ਹੁੰਦੀਆਂ ਨੇ। ਉਹਨਾਂ ਨੂੰ ਇਹ ਪਤਾ ਕਿ ਏਸੀ ਦਾ ਰਿਮੋਟ ਕਿੱਦਾਂ ਔਨ ਕਰਨਾ ਤੇ ਚਲਾਉਣਾ, ਹੈ ਨਾ।
ਜਦੋਂ ਕੁੜੀ ਦਾ ਵਿਆਹ ਹੁੰਦਾ ਨਾ, ਹੁਣ ਅੱਜ ਕੱਲ੍ਹ ਦਾਜ ਦੇ ਵਿੱਚ ਜਾਂਦਾ ਹੈ ਏਸੀ, ਪੱਖੇ, ਸਾਰਾ ਕੁਝ ਇਹੋ ਜਿਹੀਆਂ ਚੀਜ਼ਾਂ ਗਿਫਟ ਦੇ ਵਿੱਚ ਜਾਂਦੀਆਂ ਨੇ। ਪਰ ਪੁਰਾਤਨ ਸਮੇਂ ਦੇ ਵਿੱਚ ਜਦੋਂ ਸੰਦੂਖੜੀ ਪੈਕ ਹੁੰਦੀ ਸੀ ਤਾਂ ਜਿਹੜਾ ਫੁਲਕਾਰੀ ਦੇ ਨਾਲ ਨਾਲ ਇਹ ਪੱਖੀਆਂ ਜ਼ਰੂਰ ਨਜ਼ਰ ਆਉਂਦੀਆਂ ਸੀ।
ਹਾਂ, ਬਿਲਕੁਲ ਬਿਲਕੁਲ। ਮੇਰੇ ਮਦਰ ਦੇ ਦਾਜ ਦੇ ਵਿੱਚ ਗੱਲ ਕਰੀਏ ਤਾਂ ਇੱਦਾਂ ਦੀਆਂ ਪੱਖੀਆਂ ਕਾਫੀ ਹੈ। ਖਰੋਸ਼ੀਏ ਦੇ ਬਾਬਾ ਜੀ ਨੇ ਦਿਖਾਏ ਨੇ ਤੇ ਮੈਂ ਦੇਖ ਰਿਹਾ ਸੀਗਾ ਕਿ ਟੀਵੀ ਦੇ ਉੱਪਰ ਪਾਉਣ ਵਾਲੇ ਖਰੋਸ਼ੀਏ, ਹੈ ਨਾ, ਤੇ ਇੱਦਾਂ ਦੀ ਕਾਫੀ ਚੀਜ਼ਾਂ, ਚਾਦਰਾਂ ਕੱਢਣੀਆਂ, ਸਿਰਹਾਣਿਆਂ ਦੇ ਕਵਰ, ਉਹ ਚੀਜ਼ਾਂ ਕਾਫੀ ਕੁਛ ਮਦਰ ਦਾ ਸਾਂਭਿਆ ਹੋਇਆ। ਬਟ ਇੱਦਾਂ ਦਾ ਕੁਛ ਜੇ ਮਿਲਦਾ ਰਹੇ ਤਾਂ ਜ਼ਰੂਰ ਆਪਾਂ ਪਰਚੇਸ ਕਰਨਾ ਚਾਹੀਦਾ। ਮੈਂ ਤਾਂ ਹਰ ਇੱਕ ਨੂੰ ਕਹੂੰਗਾ ਕਿ ਸੱਭਿਆਚਾਰ ਨੂੰ ਸੰਭਾਲੀਏ, ਕਿ ਪੰਜਾਬੀਅਤ ਨੂੰ ਆਪਾਂ ਕਾਇਮ ਰੱਖੀਏ। ਬਾਹਰਲੇ ਦੇਸ਼ਾਂ 'ਚ ਤਾਂ ਹੈ ਹੀ ਹੈ, ਆਪਾਂ ਪੰਜਾਬ 'ਚ ਰਹਿ ਕੇ ਆਪਾਂ ਇਹਨੂੰ ਹੋਰ ਵਧਾਈਏ ਆਪਾਂ।
ਆਂਟੀ ਜੀ, ਬਾਜ਼ਾਰ 'ਚ ਦੇਖੀਆਂ ਕਦੀ ਇੱਦਾਂ ਦੀਆਂ ਪੱਖੀਆਂ?
ਅਸੀਂ ਤਾਂ ਸਾਡੇ ਬੇਟਾ ਜੀ ਖੁਦ ਪੇਰੈਂਟਸ ਬਣਾਉਂਦੇ ਹੁੰਦੇ ਸੀ ਇਹ ਜੀਆਂ, ਅਸੀਂ ਵੀ
ਉਹ ਸਮਾਂ ਉਹ ਸਮਾਂ ਹੁਣ ਜ਼ਿਆਦਾ ਦੇਖਣ ਨੂੰ ਨਹੀਂ ਮਿਲਦਾ, ਪਰ ਅੱਜ ਇਹਨਾਂ ਦੇ ਕੋਲ ਦੇਖ
ਮਿਲਦਾ ਨਹੀਂ, ਬਸ ਸਾਨੂੰ ਇਹ ਇਹਨਾਂ ਦਾ ਕਰੇਜ਼ ਹੈਗਾ।
ਜੀ।
ਅਸੀਂ ਇਹ ਕੈਨੇ canada ਲੈ ਕੇ ਜਾਣੀਆਂ ਨੇ ਬੱਚਿਆਂ ਕੋਲ।
ਅੱਛਾ ਜੀ, ਕਿਉਂਕਿ ਇੱਦਾਂ ਦੇਖਿਆ ਜਾਵੇ ਵਿਰਸਾ ਪੰਜਾਬ ਦਾ ਸੰਭਾਲਿਆ ਹੋਇਆ ਬਾਹਰ ਦੇਸ਼ਾਂ ਤੱਕ ਜਾਂਦਾ ਹੈ।
ਹਾਂ,
ਜੇਕਰ ਗੱਲਬਾਤ ਕੀਤੀ ਜਾਵੇ ਅੱਜ ਕੱਲ੍ਹ ਇਹ ਬਾਬਾ ਜੀ ਮੈਨੂੰ ਲੱਗਦਾ ਬੜੇ ਸਾਲਾਂ ਦੇ ਇਹ ਕੰਮ ਕਰ ਰਹੇ ਨੇ, ਲੋਕਾਂ ਨੂੰ ਖੁਸ਼ ਕਰ ਦਿੰਦੇ ਨੇ ਆਪਣੀ ਪੱਖੀਆਂ ਦੇ ਨਾਲ।
ਬਿਲਕੁਲ ਜੀ ਬਿਲਕੁਲ। ਇਹ ਇਹ ਜਿਹੜੇ ਮਤਲਬ ਸਕਿਲਡ ਬੰਦੇ ਆ ਨਾ, ਜਿਵੇਂ ਉਹ ਕੰਮ ਇਹ ਕਰਨੇ, ਅਸੀਂ ਇਹ ਹੱਥੀਂ ਕੀਤੇ ਹੋਏ ਨੇ, ਸਾਨੂੰ ਇਹਨਾਂ ਦੀ ਵੈਲਿਊ।
ਤੁਸੀਂ ਖੁਦ ਵੀ ਬਣਾਉਂਦੇ ਜੀ?
ਹਾਂਜੀ, ਸਾਨੂੰ ਇਹਨਾਂ ਦੀ ਵੈਲਿਊ ਵੀ ਆ। ਹਾਂ, ਹੁਣ ਬੱਚਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ ਥੋੜਾ ਨਹੀਂ ਵੀ ਨਾ। ਹੋਰ ਕਲਰ ਦਿਓ ਬਾਈ ਜੀ।
ਤਾਂ ਦੇਖੋ ਜਿਵੇਂ ਲੋਕ ਨੇ ਜਿਹੜੇ ਉਹਨਾਂ ਨੂੰ ਵੀ ਪਤਾ ਕਿ ਪੰਜਾਬੀ ਵਿਰਸਾ ਜਿਹੜਾ ਬਾਜ਼ਾਰਾਂ ਤੋਂ ਤਾਂ ਚਾਹੇ ਅਲੋਪ ਹੋ ਗਿਆ ਪਰ ਦਿਲਾਂ ਦੇ ਵਿੱਚੋਂ ਨਹੀਂ ਹੋਇਆ। ਤੇ ਆਂਟੀ ਜੀ ਵੀ ਕਹਿੰਦੇ ਵੀ ਮੈਂ canada ਆਪਣੇ ਬੱਚਿਆਂ ਦੇ ਕੋਲ ਇਹ ਪੱਖੀਆਂ ਲੈ ਕੇ ਜਾਣੀਆਂ। ਤੇ ਜੇ ਤੁਸੀਂ ਪੱਖੀਆਂ ਦੇਖੋ ਤਾਂ ਜਿਸ ਦੇ ਵਿੱਚ ਕਿ ਅਮ, ਡਿਜ਼ਾਈਨ ਪੱਖੀਆਂ ਦੇ ਔਰ ਐਮਬ੍ਰੋਇਡਰੀ ਤੱਕ ਜਿਹੜੀ ਆ ਹੋਈ ਨਜ਼ਰ ਆ ਰਹੀ ਹੋਏਗੀ ਤੁਹਾਨੂੰ, ਜਿਸ ਦੇ ਵਿੱਚ ਬੜੇ ਸੋਹਣੇ ਢੰਗ ਦੇ ਨਾਲ ਉਹਨਾਂ ਨੇ ਆ ਜਿਹੜੀ ਆਪਾਂ ਦੇਖਦੇ ਹਾਂ ਉੱਨ ਦੇ ਨਾਲ ਬੁਣ ਕੇ ਜਿਹੜੀ ਪੱਖੀ ਬਣਾਈ ਹੈ, ਜੋ ਪੁਰਾਣੇ ਸਮਿਆਂ ਦੇ ਵਿੱਚ ਵੀ ਚੱਲਦੀ ਆਉਂਦੀ ਸੀ। ਚਾਹੇ ਅੱਜ ਕੱਲ੍ਹ ਆਪਾਂ ਏਸੀਆਂ ਦੇ ਥੱਲੇ ਬਹਿਣੇ ਗਿੱਜੇ ਹੋਏ ਆ, ਆਪਾਂ ਪੱਖਿਆਂ ਦੇ ਥੱਲੇ ਬਹਿਣਾ ਗਿੱਜੇ ਹੋਏ ਆ, ਪਰ ਜੋ ਸਵਾਦ ਹੈ ਪੱਖੀ ਦਾ ਹੈ ਨਾ, ਉਹ ਸ਼ਾਇਦ ਤੁਹਾਡੇ ਘਰਾਂ ਦੇ ਵਿੱਚ ਬਜ਼ੁਰਗ ਜ਼ਰੂਰ ਜਾਣਦੇ ਹੋਣਗੇ। ਤੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ, ਇਸ ਵਿਰਸੇ ਨੂੰ ਸੰਭਾਲਣਾ ਚਾਹੁੰਦੇ ਹੋ, ਤਾਂ ਬਾਬਾ ਜੀ ਜਿਹੜੇ ਨੇ ਲੁਧਿਆਣੇ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਤਾਂ ਖੜੇ ਮਿਲਣਗੇ। ਇਹ ਨੰਬਰ ਵੀ ਇਹਨਾਂ ਦਾ ਜਿਹੜਾ ਅਸੀਂ ਦਿਖਾਵਾਂਗੇ ਜ਼ਰੂਰ, ਤਾਂ ਜੋ ਤੁਸੀਂ ਆਪਣੇ ਘਰ ਦੇ ਵਿੱਚ ਵਿਰਸੇ ਵਰਗੀ ਚੀਜ਼ ਜਿਹੜੀ ਆ ਸੰਭਾਲ ਕੇ ਜ਼ਰੂਰ ਰੱਖੋ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।